ਲਓ ਜੀ, ਆ ਲੱਗ ਗਈ ਲਾਈਟ ਦੂਜੀ। ਲਓ ਜੀ, ਉਰੇ ਤਾਂ ਗੱਲ ਬਣੀ ਨਹੀਂ, ਮਿਸਤਰੀ ਵਿਹਲੇ ਨਹੀਂ ਹੈਗੇ ਕਹਿੰਦੇ। ਚਲੋ ਜੀ, ਚੱਲੇ ਆ ਵਰਕਸ਼ਾਪ ਦੇ ਅੰਦਰ। ਆਹ ਬੱਤੀ ਆਉਣ ਲੱਗ ਗਈ। ਲਓ ਜੀ, ਏਜੰਸੀ ਵਾਲੇ ਕੰਮ ਦੇਖ ਲਓ। ਅਰਜਨ ਦੀ ਏਜੰਸੀ 'ਚ ਹੋਲੈਂਡ ਰੱਖੀ ਫਿਰਦੇ ਆ ਹਰ ਸੇਵਾ ਇੰਡੋ ਫਾਰਮ। ਹਾਂਜੀ, ਤੇ ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਆਪਾਂ ਚੱਲੇ ਆ ਮਲੇਰਕੋਟਲੇ ਨੂੰ ਟਰੈਕਟਰ ਲੈ ਕੇ, ਤੇ ਟਰੈਕਟਰ ਦੀ ਇੱਕ ਵਾਇਰਿੰਗ 'ਚ ਚੂਹਾ ਚਾਹੇ ਨੇ ਵੱਢਤੀ ਤੇ ਉਹਦਾ ਡੀਜ਼ਲ ਸੈਂਸਰ ਵਾਲਾ ਮੋਡ ਕੰਮ ਕਰਨੋਂ ਹਟ ਗਿਆ ਸੀਗਾ, ਉਹ ਦਿਖਾ ਕੇ ਆਉਣਾ। ਤੇ ਤਾਰ ਵੱਢਤੀ, ਤਾਰ ਵੱਢੀ ਗਈ ਹੈ ਕਿਤੋਂ, ਊਂ ਕੰਮ ਕਰਦਾ, ਉਹ 'ਚ ਬੱਤੀ ਆਉਣੋਂ ਹਟ ਗਈ। ਡੀਜ਼ਲ ਤੇ ਬੱਤੀਆਂ ਆਉਂਦੀਆਂ ਸੀ ਨਾ ਉੱਪਰ, ਲਾਈਟਾਂ ਆਉਂਦੀਆਂ ਸੀ, ਉਹ ਆਉਣੋਂ ਹਟ ਗਈ ਡੀਜ਼ਲ ਸੇਵਰ ਮੋਡ 'ਚ। ਤੇ ਉਹਦੇ ਕਰਕੇ ਸੈਂਸਰ ਵਾਲੀ ਬੱਤੀ ਚੱਲ ਰਹੀ ਹੈ ਵੀ ਤੁਹਾਡੀ ਕੋਈ ਪ੍ਰੋਬਲਮ ਆ। ਊਂ ਡੀਜ਼ਲ ਸੇਵਰ ਮੋਡ ਕੰਮ ਕਰਦਾ, ਪਾਵਰ ਵੀ ਕਰਦਾ, ਨਾਰਮਲ ਵੀ ਕਰਦਾ, ਸਾਰੇ ਮੋਡ ਕੰਮ ਕਰਦੇ ਨੇ। ਬੱਤੀ ਨਾ ਆਉਣ ਕਰਕੇ ਬਸ ਉਹ 'ਚ ਸਿਗਨਲ ਆਉਣ ਲੱਗ ਗਿਆ ਵੀ ਤੁਹਾਡੇ ਟਰੈਕਟਰ 'ਚ ਕੋਈ ਪ੍ਰੋਬਲਮ ਆ, ਉਹ ਦਿਖਾ ਕੇ ਆਉਣੀ ਆ। ਉੱਦਣ ਆਏ ਸੀ ਇੱਥੇ ਕੰਪਿਊਟਰ ਲੈ ਕੇ, ਉਹ ਕਹਿੰਦੇ ਵੀ ਉੱਥੇ ਲਿਆਇਓ, ਉੱਥੇ ਚੈੱਕ ਕਰਾਂਗੇ ਇਹਨੂੰ, ਕਿੱਥੋਂ ਤਾਰ ਕੱਟੀ ਹੋਈ ਆ। ਆਹ ਬੱਤੀ ਆਉਣ ਲੱਗ ਗਈ ਇਹਦੇ, ਆਹ ਮੋੜ ਨਹੀਂ ਚੱਲਦੀ, ਆਹ ਲਾਈਟ ਨਹੀਂ ਚੱਲਦੀ, ਆਹ ਚੱਲਦੀ, ਆਹ ਚੱਲਦੀ ਆ, ਆਹ ਨਹੀਂ ਚੱਲਦੀ।
ਕਦੋਂ ਮੌਕਾ ਕੱਪੜੇ ਉੱਠਦੇ ਸਵਾਲ ਨਹੀਂ, ਮੈਨੂੰ ਕੱਲੇ ਨੂੰ ਯਾਰ ਆਉਣੇ ਨਾਲ ਨਹੀਂ, ਮਤਰਾਂ ਦੀ ਮੋੜਾਂ ਦੇ ਜੀ।
ਇੰਡੋ ਫਾਰਮ ਦੀਆਂ ਰੇਸਾਂ ਦਿੰਦਾ ਹੋਊਗਾ, ਤੜਕੇ ਹੀ ਰੇਸਾਂ ਦੇਣ ਲੱਗਦਾ। ਲਓ ਜੀ, ਏਜੰਸੀ ਵਾਲੇ ਕੰਮ ਦੇਖ ਲਓ। ਅਰਜਨ ਦੀ ਏਜੰਸੀ 'ਚ ਹੋਲੈਂਡ ਰੱਖੀ ਫਿਰਦੇ ਆ ਹਰ ਸੇਵਾ ਇੰਡੋ ਫਾਰਮ। ਸਟਾਰਟ ਕਰਨੇ ਪੈਂਦੇ ਨੇ ਇਹਨਾਂ ਨੂੰ ਧੱਕੇ ਨਾਲ। ਚਲੋ ਜੀ, ਚੱਲੇ ਆ ਵਰਕਸ਼ਾਪ ਦੇ ਅੰਦਰ। ਲੋ ਜੀ, ਫੋਰਮੈਨ ਸਾਹਿਬ ਨੇ ਟਾਪਾ ਖੋਲ੍ਹਣ ਸਾਰ ਹੀ ਨੁਕਸ ਲੱਭ ਲਿਆ। ਉਰੋਂ ਹੀ ਤਾਰ ਟੁੱਟੀ ਪਈ ਸੀ ਇਹਦੀ ਜੜ ਚੋਂ ਹੀ, ਪਲੱਗ ਦੇ ਚੋਂ। ਇਹਦੇ ਕਰਕੇ ਮੀਟਰ 'ਚ ਬੱਤੀ ਆਈ ਜਾਂਦੀ ਆ। ਆਹ ਦੇਖੋ, ਤਾਰਾਂ ਜੁੜੀਆਂ ਹੋਈਆਂ ਨੇ ਨਾਲ।
ਆਹ ਟੁੱਟ ਗਈਆਂ ਦੋ।
ਦੋ ਤਾਰਾਂ ਟੁੱਟੀਆਂ ਨੇ।
ਆਹ ਵੀ ਟੁੱਟ ਗਈ, ਨਾਲ ਲੱਗਦੀ ਹੈ ਇਹ, ਇਹਦੇ ਨਾਲ ਲੱਗ ਕੇ ਹੋਈ ਆ ਇਹ। ਐਂ ਕਰੇਗੀ ਕਹਿਣਾ ਇਹ ਕੰਮ ਨਾ ਕਰ ਅਗਲਾ।
ਲਓ ਜੀ, ਓਕੇ ਰਿਪੋਰਟ ਹੋ ਗਈ ਇਹਦੀ। ਹੁਣ ਮੂਹਰੋਂ ਹਿੱਸਾ ਖੋਲ੍ਹ ਕੇ ਦੇਖਾਂਗੇ। ਆਹ ਤਾਂ ਬੱਤੀ ਦਾ ਹੁਣ ਹਟ ਗਈ ਸੈਂਸਰ ਵਾਲੀ, ਕਿਉਂਕਿ ਆਹ ਲਾਈਟ ਨਹੀਂ ਨਾ ਚੱਲਦੀ। ਹੁਣ ਆਹ ਚੱਲ ਪਈ, ਓਕੇ ਰਿਪੋਰਟ ਹੋ ਗਈ। ਉੱਧਰ ਵੀ ਆਉਣੋਂ ਹਟ ਗਿਆ। ਉਹ ਉੱਥੇ ਫਿੱਟ ਕਰਾਵਾਂਗੇ ਇਹਨੂੰ। ਲਓ ਜੀ, ਕੰਮ ਹੋ ਗਿਆ ਸਾਰਾ ਆਪਣਾ। ਤੇ ਬਾਰ ਲਾਈਟ ਵੀ ਆਪਾਂ ਪੁਲਿਸ ਵਾਲੀ ਫਿੱਟ ਕਰ ਲਈ, ਉਰੇ ਖੜੇ ਨੇ। ਉਹਦਾ ਮੋਡ ਦਿਖਾ ਦਈਏ ਤੁਹਾਨੂੰ।
ਓਕੇ ਰਿਪੋਰਟ ਹੋ ਗਈ, ਪੁਲਿਸ ਵਾਲੀ ਲਾਈਟ ਲੱਗ ਗਈ, ਚੱਲੇ ਆ। ਕੋਈ ਰੁਪਈਆ ਨਹੀਂ ਲੱਗਿਆ, ਗਾਰੰਟੀ ਸੀ ਆਪਣੀ। ਤੇ ਬਾਕੀ ਚੱਲਦੇ ਆ ਹੁਣ, ਹੂਟਰ ਫਿੱਟ ਕਰਾਉਣੇ ਜਿਹੜਾ ਉਹ ਲਵਾਉਣਾ। ਇਹਦਾ ਨਜ਼ਾਰਾ ਇਹਦਾ ਰਿਮੋਟ ਵਾਲਾ। ਯਾਰ ਕੀ ਉਰੇ ਬੱਤੀ ਆਉਂਦੀ ਚੈੱਕ ਦੀ ਵੀ, ਚੈੱਕ ਕਰੋ ਇਹਨੂੰ ਕੀ ਹੋਇਆ ਹੋਇਆ। ਚੰਗਾ ਬਈ। ਹੁਣ ਇੱਥੋਂ ਜਾਣਾ ਜਿੱਥੇ ਬਾਹਰ ਲਾਈਟ ਫਿੱਟ ਕਰਾਉਣੀ ਇਹਦੇ ਹਿੱਸੇ ਦੇ ਥੱਲੇ।
ਮੈਂ ਬੱਤੀਆਂ
ਤੇ ਸੈਂਟਰ ਬੈਲਟ ਵੀ ਢਿੱਲੀ ਢਿੱਲ ਪਈ ਸੀ।
ਆਇਆ ਨੂੰ ਦਿਖਾਉਣਾ ਏ।
ਉਹ ਵੀ ਸੈੱਟ ਹੋ ਗਈ, ਬੋਲਦੀ ਸੀ ਉਦੋਂ।
ਜਦੋਂ ਆਉਣਾ ਏ, ਜਦੋਂ ਆਉਣਾ।
ਲੋ ਜੀ, ਉਰੇ ਤਾਂ ਗੱਲ ਬਣੀ ਨਹੀਂ, ਮਿਸਤਰੀ ਵਿਹਲੇ ਨਹੀਂ ਹੈਗੇ, ਕਹਿੰਦੇ ਟਾਈਮ ਘੱਟ ਆ, ਕਹਿੰਦੇ ਟਰੈਕਟਰ ਤੇ ਟਾਈਮ ਵੱਧ ਲੱਗ ਜੂ, ਪਿੰਡ ਜਾ ਕੇ ਕਰਾਉਣੇ ਆਪਾਂ ਫਿੱਟ, ਜਾ ਕੇ ਪਿੰਡ ਹੀ ਕਰਦੇ ਆ ਫਿੱਟ। ਆਹ ਤਾਂ ਆਪਾਂ ਕਰ ਹੀ ਲੈਤੀ ਆ PCR ਵਾਲੀ, ਦੂਜੀ ਰਹਿ ਗਈ, ਇਹ ਵੀ ਜਾ ਕੇ ਪਿੰਡ ਹੀ ਕਰ ਲੈਣੇ ਹੁਣ। ਕਾਹਨੂੰ ਇੱਥੇ ਇਹਨਾਂ ਦੀ ਮਿੰਨਤਾਂ ਕਰਾਂਗੇ। ਲੋ ਜੀ, ਆਹ ਵੀ ਫਿੱਟ ਹੋ ਗਿਆ ਸਾਇਰਨ, ਬਸ ਇਹਦੀ ਫਿਟਿੰਗ ਰਹਿ ਗਈ ਕਰਨੀ, ਬਾਕੀ ਚਲਾ ਕੇ ਦਿਖਾਉਣੇ ਤੁਹਾਨੂੰ। ਲੋ ਜੀ, ਆ ਲੱਗ ਗਈ ਲਾਈਟ ਦੂਜੀ। ਤੇ ਹਾਂਜੀ, ਦੱਸਿਓ ਕਿੱਦਾਂ ਲੱਗੀ ਵੀਡੀਓ। ਵਧੀਆ ਲੱਗੀ ਤਾਂ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਓ। ਵੀਡੀਓ ਕੁਛ ਬਣੀ ਨਹੀਂ, ਕੁਛ ਕਲਿੱਪਾਂ ਖਰਾਬ ਹੋ ਗਈਆਂ ਤੇ ਛੋਟੀ ਰਹਿ ਗਈ ਇਹਦੇ ਕਰਕੇ। ਤੇ ਕਰਦੇ ਹਾਂ ਵੀਡੀਓ the and. ਵਧੀਆ ਲੱਗੇ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰੋ। ਦੱਸਿਓ ਹੋਰ ਕੀ ਕਰ ਸਕਦੇ ਆਪਾਂ।